ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ jersey ਗਾਵਾਂ ਗੱਭਣ ਸੂਣ ਨੂੰ ਰੈਡੀ, ਇੱਕ ਪਾਲਕ ਬੱਚੀ ਤੇ ਇੱਕ ਸਾਹੀਵਾਲ ਦੀ ਗੱਭਣ ਬੱਚੀ ਆ।
ਇੱਕ ਅੰਦਰ ਵੀਰੇ ਟੌਪ ਬੱਸੀ ਖੜੀ ਆ ਸੂਣ ਵਾਲੀ।
ਠੀਕ ਹੈ, ਪੰਜ ਨਗ ਦਿਖਾਵਾਂਗੇ, ਫਿਰ ਪੰਜ ਦੇ ਪੰਜ ਨਗ ਵਿਕਾਊ ਆ ਤੇ ਰੇਟ ਸਾਰੇ ਫਿਰ ਚਾਲੀ ਤੋਂ ਅੰਦਰ ਹੀ ਆ, ਹਨਾ?
ਹਾਂ, ਪੰਜ ਨਾਲ ਚਾਲੀ ਤੋਂ ਅੰਦਰ ਹੀ ਆ ਵੀਰੇ।
ਚਾਲੀ ਤੋਂ ਬਾਹਰ ਜਾਣਾ ਨਹੀਂ ਪੈਣਾ। ਚਾਲੀ ਹਜ਼ਾਰ ਦੇ ਵਿੱਚ ਮੰਨ ਕੇ ਚਲੋ ਗੱਡੀ ਦਾ ਕਿਰਾਇਆ ਲਾ ਕੇ ਵੀ ਗਾਂ ਤੁਹਾਡੇ ਘਰੇ ਤਾਜੀ ਸੂਣ ਵਾਲੀ, ਅੱਖਾਂ ਦੇ ਸਾਹਮਣੇ ਸੂ, ਘਰੇ ਜੇਰ ਪਊ, ਘਰੇ ਬੱਚਾ ਕੱਢੂ। ਗੱਭਣ ਗਾਂ ਦਿਖਾਵਾਂਗੇ ਤੁਹਾਨੂੰ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣੇ,
ਸਤਿ ਸ੍ਰੀ ਅਕਾਲ ਜੀ। ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਉਨਾਸੀ ਸੱਤ ਬੱਤੀ ਤੇਤੀ ਚਾਰ ਸੌ ਇਕੱਤੀ, ਖੰਗੂਰਾ ਡੇਅਰੀ ਫਾਰਮ, ਜਦੋਂ ਮਰਜ਼ੀ ਵੀਰ ਆਵੇ, ਹਨਾ?
ਹਾਂਜੀ ਵੀਰੇ, ਕਦੋਂ ਮਰਜ਼ੀ ਆਵੇ। ਚਾਰ ਪੰਜ ਗਾਵਾਂ ਹਰ ਰੋਜ਼ ਹੀ ਹੁੰਦੀਆਂ ਵੀਰੇ।
ਤੇ ਰੇਟ ਫਿਰ ਤੇਰੇ ਜੈਨੂਅਨ ਹੁੰਦੇ ਆ ਜਮਾ?
ਵੀਰੇ ਬਸ ਐਂ ਹੁੰਦਾ, ਆਪਾਂ ਚਾਰ ਪੰਜ ਨਗਰ ਡੇਲੀ ਵੇਚ ਦਈਦੇ ਆ। ਜੇ ਹਜ਼ਾਰ ਹਜ਼ਾਰ ਨਫਾ ਲੈਣ ਲੱਗੇ, ਪੰਜ ਹਜ਼ਾਰ ਬਣ ਗਿਆ।
ਠੀਕ ਹੈ। ਮੰਨ ਲਾ ਜਿਹੜੇ ਵੀਰ ਭਾਲਦੇ ਆ ਜਰਸੀਆਂ ਦਾ ਟ੍ਰੈਂਡ ਵੀ ਸਾਲ ਭਰ ਪਹਿਲਾਂ ਟ੍ਰੈਂਡ ਚੱਲਿਆ ਸੀ ਪੈਂਤੀ ਚਾਲੀ ਹਜ਼ਾਰ ਵਾਲੇ ਗਾਵਾਂ, ਉਹ ਤੇਰੇ ਰਮਣੇ ਕੋਲ ਮਿਲਣਗੀਆਂ ਇੱਥੇ।
ਹਾਂ, ਜਿੰਨੀਆਂ ਮਰਜ਼ੀ ਲੈਣ ਵੀਰੇ।
ਠੀਕ ਹੈ। ਜਿਹੜੀ ਆਪਾਂ ਇਹ ਗਾਂ ਬਾਈ ਜੀ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਹੈ?
ਇਹਨੇ ਵੀਰੇ ਦੂਜੇ ਸੂਏ ਸੂਣਾਗਾ, ਇਹਦੇ ਪੰਦਰਾਂ ਤੋਂ ਵੀਹ ਦਿਨ ਬਾਕੀ ਪਏ ਆ।
ਪੰਦਰਾਂ ਤੋਂ ਵੀਹ ਦਿਨ ਬਾਕੀ, ਵੀਹ ਤੋਂ ਅੰਦਰ ਅੰਦਰ ਸੂਪੂ।
ਹਾਂ, ਬਾਕੀ ਪਏ। ਹਾਂ ਵੀਰੇ, ਵੀਹ ਦਿਨ ਮੰਨ ਕੇ ਬੰਦਾ ਲੈ ਲਵੇ, ਕਿਉਂਕਿ ਐ ਕੋਈ ਵੀ ਬੰਦਾ ਮੂਹਰਲਾ ਦੋ ਚਾਰ ਝੂਠ ਬੋਲ ਦਿੰਦਾਗਾ।
ਠੀਕ ਹੈ, ਠੀਕ ਹੈ।
ਵੀਹ ਦਿਨ ਮੰਨ ਕੇ ਲੈ ਲਓ
ਤੇ ਕਿੰਨਾ ਦੁੱਧ ਮੰਨ ਕੇ ਚੱਲੇ?
ਵੀਰੇ। ਦੁੱਧ ਮੰਨ ਕੇ ਚੱਲੋ ਬਾਰਾਂ ਤੇਰਾਂ ਕਿਲੋ।
ਐਵੇਂ ਆਪਾਂ ਕਹੀਏ ਪੰਦਰਾਂ ਸੋਲਾਂ ਨਹੀਂ ਦਿੰਦੀ।
ਵੀਰੇ ਫਾਇਦਾ ਨਹੀਂ ਕੋਈ ਕਹਿਣ ਦਾ। ਜੇ ਅਗਲੇ ਕੋਲ ਜਾ ਕੇ ਚੌਦਾਂ ਕੱਢੂ, ਅਗਲੇ ਫੇਰ ਖੁਸ਼ ਹੋ ਕੇ ਗਾਹਾਂ ਨੂੰ ਆਉਣਾ।
ਰੇਟ ਇਹਦਾ ਕੀ ਰਹੂਗਾ?
ਇਹਦਾ ਵੀਰੇ ਰੇਟ ਛੱਤੀ ਹਜ਼ਾਰ ਰੁਪਇਆ, ਛੱਤੀ ਹਜ਼ਾਰ ਰੁਪਇਆ ਵੀਰੇ।
ਛੱਤੀ ਹਜ਼ਾਰ। ਪੱਲਿਓ ਪਾ ਕੇ ਨਹੀਂ ਵੇਚੀ ਜਾਂਦੇ ਕਿਤੇ?
ਨਾ ਵੀਰੇ, ਪੱਲੇ ਬਾਈ ਨਹੀਂ ਵੇਚਦੇ, ਬਸ ਬਚਦੀ ਛੋਟਾ ਹੁੰਦਾ ਆਪਣਾ।
ਠੀਕ ਠੀਕ ਹੈ। ਮੰਨ ਲਾ ਪੰਜ ਸੱਤ ਨਗ ਲਿਆਂਦੇ, ਦੋ ਦੋ ਹਜ਼ਾਰ ਬਣ ਗਿਆ, ਦਿਹਾੜੀ ਬਣ ਜਾਵੇ।
ਹਾਂ ਹਾਂ, ਬਣ ਗਿਆ, ਬਸ ਦਿਹਾੜੀ ਬਣ ਗਈ ਵੀਰੇ, ਜਮਾ ਓਕੇ ਆ ਵੀਰੇ।
ਤੇ ਥਣਾ ਦੀ ਓਕੇ ਆ?
ਜੇ ਕਿਸੇ ਨੇ ਵੀਰੇ ਆਨਲਾਈਨ ਮੰਗਾਉਣੀ ਆ, ਆਪਾਂ ਵੀਡੀਓ ਕਾਲ ਲਾ ਕੇ ਅਗਲੇ ਨੂੰ ਪਾਸ ਕਰਾ ਦਾਂਗੇ ਕੱਲਾ ਕੱਲਾ ਥਣ।
ਠੀਕ ਹੈ। ਤੇ ਬਾਕੀ ਚਾਰੇ ਪਾਸੇ ਓਕੇ ਆ ਜਮਾ।
ਪੰਜ ਚਾਰ ਅਗਲਾ ਉੱਤੋਂ ਦੇਖ ਲਓ ਥਾਣੇ, ਆਪਾਂ ਜ਼ਿੰਮੇਵਾਰੀ ਲੈ ਲਾਂਗੇ।
ਜਾਇਜ਼ ਗੱਲ ਆ। ਤੋਰੀ ਬਾਹਰ ਨੂੰ। ਸੋ ਵੀਰੇ ਸਿਰਫ ਛੱਤੀ ਹਜ਼ਾਰ ਦੀ, ਕੋਈ ਇਹ ਨਹੀਂ ਤੋਕੜ ਗੱਭਣਾ ਚੈੱਕ ਪਾਸ ਆ ਹੋਰਾ।
ਕੁਆਲਿਟੀ ਕੁਆਲਿਟੀ ਬਹੁਤ ਆ ਵੀਰੇ। ਤੀਹ ਹਜ਼ਾਰ ਦੀ ਤੋਕੜ ਨਹੀਂ ਦੇਣੀ ਕਿਸੇ ਨੇ, ਇਹ ਸੂਣ ਵਾਲੀ ਆ।
ਜਾਇਜ਼ ਗੱਲ ਹੈ। ਸੋ ਵੀਰੇ ਬਿਲਕੁਲ ਰੇਟ ਜੈਨੂਅਨ ਆ, ਪਰ ਵੀਹ ਦਿਨਾਂ ਦੇ ਅੰਦਰ ਅੰਦਰ ਸੂਪੂਗੀ ਤੇ ਸਾਫ ਸੁਥਰੀ ਆ, ਰਾਜੀ ਸਮੀ ਬਲੀ ਵੀ, ਕੋਈ ਨਾ ਬਾਹਲਾ ਵੱਡਾ ਕਰਦਾ ਨਾ ਬਾਹਲਾ ਛੋਟਾ, ਮੀਡੀਅਮ ਸਾਈਜ਼ ਆ ਗਿਆ ਇਹਦਾ ਜਮਾ।
ਦੇਖ ਵੀਰੇ, ਸੀਲ ਪੂਰੀ ਆ।
ਸੀਲ ਠੰਡੀ ਓਕੇ ਆ ਤੇ ਮਿਲਕ ਵੇਨ ਬਹੁਤ ਚੰਗੀ ਮੋਟੀ ਜਾਈ ਜਾਂਦੀ ਆ, ਹਨਾ?
ਹੈ ਵੀਰੇ, ਕੱਚੀ ਕਰਕੇ ਨਾ ਨਾੜਾਂ ਠਾਲਣ ਨਹੀਂ ਲੱਗੀ, ਉਹ ਪੂਰਾ ਤਿਆਰ ਹੋ ਗਈ, ਫਿਰ ਨਾੜਾਂ ਸਾਰੀਆਂ ਨੇ ਕੱਢ ਲਈਆਂ ਬਾਹਰ।
ਉਹਦੇ ਤਾਂ ਮੇਰੇ ਹਿਸਾਬ ਨਾਲ ਪੰਜਾਹ ਦਾ ਗੇਅਰ ਲਾਊ ਇਹ,
ਹਾਂ, ਪਤਾ ਨਹੀਂ ਵੀਰੇ, ਕੀ ਪਤਾ ਪਚਵੰਜਾ ਹੀ ਲਾਵੇਗਾ, ਉਹਨੂੰ ਕੰਮ ਕਿਹੜਾ ਆਣਾ।
ਪਰ ਆਪਾਂ ਤਾਂ ਲਿਆਂਦੀ ਹੋਰ ਲਿਆਉਣੀ ਆ।
ਹਾਂ, ਪੂਰਾ ਹੋ ਗਿਆ ਵੀਰੇ।
ਸੋ ਜਾਇਜ਼ ਗੱਲ,
ਜੇ ਹਾਂ ਉਹ ਸਾਂਭਣ ਲੱਗ ਕੇ ਫਿਰ ਔਖਾ ਹੋ ਜਾਊ। ਇੱਕ ਤਾਂ ਬੰਦੇ ਬੰਦੇ ਨੇ ਲਿਆਣੀ, ਉਹ ਸਾਂਭ ਲੈਂਦਾਗਾ।
ਜਾਇਜ਼ ਗੱਲ ਆ। ਸੋ ਜਿਹੜਾ ਵੀਰ ਮੰਨ ਕੇ ਚਲੋ ਵਿਹਲਾ ਬੈਠਾ ਤਾਂਸ ਖੇਡਣ ਨਾਲੋਂ ਆ ਚੰਗਾ ਸੌਦਾ, ਇਹਨੂੰ ਸਾਂਭ ਲਓ, ਦੋ ਪੈਸੇ ਦੇ ਕੇ ਜਾਊਗੀ ਸਹੀ ਸਲਾਮਤ ਕਰਮ।
ਜਿੰਦਾ ਕਿ ਸਾਂਭਣੇ ਸੌਖਾ ਵਾ, ਸਾਡੇ ਕੋਲ ਨਿੱਤ ਹੁੰਦੀਆਂ, ਕਿੰਨੀਆਂ ਕੁ ਸਾਂਭੀ ਚੱਲਾਂਗੇ।
ਜਾਇਜ਼ ਗੱਲ ਆ। ਤੇ ਛੱਤੀ ਹਜ਼ਾਰ ਜਦੋਂ ਨੀ ਤੋੜ ਤਰ ਜਾਏ ਵਾਲਾ ਹੋਣਾ, ਇਹ ਚ ਵੀ ਮੰਨ ਦੇਣਾ।
ਮਾਨਤਨ ਕਰਦਾ ਵੀਰੇ, ਕੋਈ ਗੱਲ ਨਹੀਂ, ਮਾਨਤਨ ਕਰਦਾ ਵੀਰੇ, ਕੋਈ ਗੱਲ ਨਹੀਂ ਯਾਰ।
ਠੀਕ, ਮੈਂ ਤਾਂ ਸੌਦਾ ਘਾਟੇ ਲੱਗ ਰਹੀ ਜਾਂਦਾ ਲੱਗਦਾ ਮੈਂ।
ਨਾ ਭਰਾ ਮੇਰੇ ਆ।
ਠੀਕ ਆ। ਅੱਗੇ ਦੋ ਨੰਬਰ ਜਿਹੜੀ ਦੇਖੀ ਜਾਂਦੇ ਆ।
ਇਹ ਵੀ ਵੀਰੇ ਦੂਜਾ ਸੂਆ ਗਾ।
ਠੀਕ ਹੈ।
ਇਹਦੇ ਵੀਰੇ ਦਸ ਤੋਂ ਪੰਦਰਾਂ ਰੁਪਏ ਆ।
ਪੰਦਰਾਂ ਦਿਨ ਇਹਦੇ ਵੀ ਸੂਣ ਚ ਬਾਕੀ।
ਹਾਂ, ਪੰਦਰਾਂ ਰੁਪਏ ਆ ਵੀਰੇ।
ਕੀ ਇਹਦਾ ਮੰਨ ਕੇ ਚੱਲੋ
ਬਾਕੀ ਇਹ ਢਿੱਲਾ ਢੁੱਲਾ ਬਹੁਤ ਆ ਵੀਰੇ। ਇਹ ਦੁੱਧ ਵੀਰੇ ਦੇ ਦੂਗੀ ਯਾਰ ਪੰਦਰਾਂ ਤੋਂ ਬਾਹਰ ਬਹੁਤ।
ਪੰਦਰਾਂ ਤੋਂ ਬਾਹਰ,
ਹਾਂ, ਪੰਦਰਾਂ ਮੰਨ ਕੇ ਬੰਦਾ ਲੈ ਲਵੇ।
ਇਹ ਵੀ ਮੰਨ ਲਾ ਵੀਹ ਦਿਨ ਦੇ ਵਿੱਚ ਵਿੱਚ ਸੂਣ ਵਾਲੀ ਹੈਗੀ ਆ।
ਸੂਣ ਵਾਲੇ ਵੀਰੇ।
ਇਹਦਾ ਕੀ ਭਾਅ?
ਇਹਦਾ ਵੀਰੇ ਚਾਲੀ ਹਜ਼ਾਰ ਰੁਪਈਆ।
ਧੋਰੀ ਬਾਹਰ ਨੂੰ। ਸੋ ਵੀਰੋ ਚਾਲੀ ਹਜ਼ਾਰ ਦੇ ਵਿੱਚ ਤੇ ਪਿੰਡੇ ਦੇ ਨਾੜਾ ਦਿਖੀ ਜਾਂਦੇ ਚਾਲੀ ਹਜ਼ਾਰ ਵਾਲੀ ਦੇ, ਕਹਿਣ ਦੀ ਗੱਲ ਨਹੀਂ, ਕਾਗਜ਼ ਵਰਗੀ ਨਰਮ ਚਮੜੀ ਆ ਹਨਾ।
ਇਹ ਬਹੁਤ ਪਤਲਾ ਉਹ ਆ ਪਿੰਡਾ।
ਸੋ ਦੇਖੋ ਮੂੰਹ ਮੱਥਾ ਪੂਰਾ ਸਾਫ ਸੁਥਰਾ ਤੇ ਰਾਜੀ ਸਮੀ ਬੜੀ ਵੀ, ਝੋਲੀ ਝਾਲੀ ਦੇਖੋ ਚੰਗੀ ਆ, ਰਾਜੀ ਸਮੀ ਬੜੀ ਵੀ ਬਹੁਤ ਆ। ਰੇਟ ਰੇਟ ਚਾਲੀ ਹਜ਼ਾਰ ਹਨਾ।
ਆਵੇ ਥਣ ਨੂੰ ਬਹੁਤ ਚੰਗਾ ਲੱਗਿਆ ਵੀਰੇ। ਲੈ ਵੀਰੇ।
ਬਾਕੀ ਮੇਨ ਗੱਲ ਹੈ ਠੰਡੀਆਂ ਹੁੰਦੀਆਂ। ਸੋ ਠੰਡੀ ਪੂਰੀ ਸਾਫ ਸੁਥਰੀ ਆ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਮਾੜਾ ਮੋਟਾ। ਸੋ ਵੀਰੋ ਲੇਵਾ ਵਗੈਰਾ ਦੇਖੋ, ਢਿੱਲਾ ਢੁੱਲਾ ਕਾਫੀ ਪਈਆਂ, ਹਲੇ ਕੱਲੀ ਕੱਚੀ ਕੱਚੀ ਹੈਗੀ ਜਿਹੜੇ ਵੀਰ ਨੇ ਸਾਹਮਣੇ ਤੇ ਮੰਨ ਕੇ ਚੱਲੋ ਇਹਦੇ ਵਿੱਚ ਦਮ ਹੈਗਾ ਬੈਠ ਦੇ ਵਿੱਚ, ਸਾਫ ਸੁਥਰੀ ਆ।
ਕਮਾਈ ਕਮਾਈ ਹੈਗੀ ਆ ਵੀਰੇ, ਜਿਵੇਂ ਵੇਚਣੀ ਹੋਵੇ।
ਜੈ ਨਾੜਾ ਬਹੁਤ ਚੰਗਾ ਦਿਖੀ ਜਾਂਦੀ ਹੈ ਹਨਾ।
ਹਾਂ ਵੀਰੇ,
ਮੰਨ ਕੇ ਚੱਲੇ ਜੇ ਪਝੱਤਰ ਦਾ ਜੋੜਾ ਦੇ ਦਾਂਗੇ ਆਪਾਂ ਪਝੱਤਰ ਦਾ।
ਹਾਂ ਵੀਰੇ, ਦੇ ਦਾਂਗੇ ਵੀਰੇ,
ਸੋ ਵੀਰੋ ਪਝੱਤਰ ਹਜ਼ਾਰ ਦਾ ਜੋੜਾ ਗੱਭਣਾ ਦਾ, ਪਝੱਤਰ ਚੋਂ ਵੀ।
ਕਰ ਦਾਂਗੇ ਮਾਨਤਾਨ ਪਝੱਤਰ ਜੋ ਵੀ ਯਾਰ, ਪਝੱਤਰ ਵੀ ਕਰ ਦਾਂਗੇ ਮਾਨਤਾਨ।
ਸੋ ਵੀਰੋ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਤਾਜ਼ੀਆਂ ਸੂਣ ਵਾਲੀਆਂ। ਤੇ ਅੱਗੇ ਵੀਰੇ ਜਿਹੜੇ ਸਾਹੀਵਾਲ ਬੱਚੀ ਦੇਖੀ ਜਾਂਦੇ ਆ।
ਇਹ ਵੀਰੇ ਦੋ ਦੰਦ ਹੋਈ ਆ ਤੇ ਆਪ ਵੀ ਵੀਰੇ ਬਹੁਤ ਵਧੀਆ ਟੀਕੇ ਦੀ, ਹੁਣ ਐ ਤਾਂ ਮੈਨੂੰ ਪਤਾ ਨਹੀਂ ਵੀਰੇ ਕਿਹੜੇ ਟੀਕੇ ਦੀ ਆ।
ਠੀਕ ਹੈ,
ਹੁਣ ਇਹਦੇ ਬਾਦਲ ਦਾ ਲੱਗਿਆ ਸੈਕਸਡ ਸੀਮਨ।
ਬਾਦਲ ਠੀਕ ਆ, ਜਿਹੜਾ ਪਿਓਰ ਸਾਹੀਵਾਲ ਦਾ।
ਹਾਂ, ਬਾਦਲ ਟੀਕਾ। ਹਾਂ ਵੀਰੇ, ਪਿਓਰ ਸਾਹੀਵਾਲ ਦਾ। ਬੰਦਿਆਂ ਕੋਲ ਦੋ ਹੀ ਸੀ ਮਾਵਾਂ ਧੀਆਂ, ਇਹਦੀ ਮਾਂ ਉਹਨਾਂ ਰਿਸ਼ਤੇਦਾਰ ਲੈ ਕੇ ਬੰਦੇ ਬਾਹਰ ਨੂੰ ਚੱਲੇ ਸੀ ਇਹਨਾਂ ਲਈ ਆ।
ਠੀਕ ਹੈ
ਨਹੀਂ ਆਪਾਂ ਸਾਹੀਵਾਲ ਗਾਂ ਬਹੁਤ ਘੱਟ ਲੈਂਦੇ ਆ।
ਠੀਕ ਹੈ ਠੀਕ ਹੈ। ਠੰਡੀ ਆ,
ਪੂਰੀ ਠੰਡੀ ਆ ਵੀਰੇ, ਦੋ ਦੰਦ ਬੱਸੀ ਆ, ਬਹੁਤ ਸਾਊ ਸੀ ਆ ਵੀਰੇ।
ਕਿਆ ਮਹੀਨੇ ਦੀ ਗੱਭਣਾ ਇਹ?
ਇਹ ਵੀਰੇ ਛੇ ਮਹੀਨੇ ਦੀ ਗੱਭਣ
ਆਪਾਂ ਚੈੱਕ ਕਰਾ ਕੇ ਲੈਂਦੀ ਆ।
ਵੀਰੇ, ਆਪਾਂ ਚੈੱਕ ਕਰਾਇਆ, ਅਗਲਾ ਚੈੱਕ ਕਰਾ ਲਵੇ। ਦੋ ਦੰਦ ਹੋਈ ਆ ਜੀ, ਥਣ ਚਾਰ ਹੀ ਆ ਵੀਰੇ।
ਠੀਕ ਹੈ, ਥਣ ਚਾਰ ਹੀ ਇਹਦੇ, ਝੋਲੀ ਲੱਗ ਗਈ ਖੋਲਣ।
ਹਾਂ ਵੀਰੇ, ਲੱਗ ਗਈ ਫੋਟੋ।
ਠੀਕ ਹੈ, ਸੋ ਠੰਡੀ ਸੀਲ ਦਾ ਕੋਈ ਅੰਤ ਨਹੀਂ ਹੈ ਨਾ।
ਲਓ ਵੀਰੇ। ਹਾਂ ਵੀਰੇ, ਲੈ
ਠੀਕ ਹੈ, ਇਹਦਾ ਭਾਅ ਕੀ ਰੱਖਿਆ?
ਹੈ ਵੀਰੇ, ਇਹਦਾ ਵੀ ਛੱਤੀ ਹਜ਼ਾਰ ਰੁਪਇਆ ਵੀਰੇ,
ਇਹਦਾ ਰੇਟ ਛੱਤੀ ਹਜ਼ਾਰ ਦੀ ਅੱਜ ਦੇ ਭਾਅ ਦੇਣੀ ਹੈ।
ਅੱਜ ਦੇ ਭਾਅ ਦਵਾਂਗੇ ਵੀਰੇ, ਕਿਉਂਕਿ ਤੈਨੂੰ ਪਤਾ ਵੀਰੇ ਇਹ ਸਾਈ ਵਾਲਾ ਜਮਾ ਪਿਓਰ ਆ, ਬੰਨ ਵੀ ਆ, ਧੁੰਨ ਵੀ ਆ, ਸਾਰਾ ਕੰਬਲਾ ਕੁੰਬਲਾ ਸਾਰਾ ਜਮਾ ਓਕੇ ਆ ਚਾਰੇ ਪਾਸੇ।
ਠੀਕ ਹੈ, ਧੋਰੀ ਮਾੜਾ ਜਿਹਾ ਨੂੰ। ਬਾਕੀ ਮੇਨ ਗੱਲ ਠੰਡੀ ਹੈ ਹਨਾ।
ਮਹਿੰਗਾ ਠੰਡੀ ਆ ਵੀਰੇ।
ਸੋ ਥਣ ਦੇਖੋ ਪੂਰਾ ਸੋਹਣਾ ਸਾਫ ਸੁਥਰਾ।
ਲੈ ਵੀਰੇ, ਜਿਵੇਂ ਅੱਜ ਹੀ ਆਪਣੇ ਸਵੇਰੋਂ ਆਈਆਂ ਗਾ ਤਾਂ ਵੀ ਕੋਈ ਵਾਸਤਾ ਹੀ ਨਹੀਂਗਾ।
ਠੀਕ ਹੈ, ਸੋ ਤੋਰਾ ਵਗੈਰਾ ਦੇਖੋ, ਛੱਤੀ ਹਜ਼ਾਰ ਦੇ ਵਿੱਚ ਤੋਰ ਕੇ ਵੀ ਦਿਖਾਉਣ ਦਾ। ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਆ, ਦੇਖੋ ਫੇਸ ਕੁਆਲਿਟੀ ਵਗੈਰਾ ਤੇ ਝੱਲ ਝੂਲਰ ਬੰਨ ਮੁੰਨ ਪੂਰੀ ਚੰਗੀ ਆ। ਡਾਕਟਰ ਆਪਦਾ ਨਾਲ ਲੈ ਕੇ ਆਇਓ, ਚੈੱਕ ਕਰਵਾ ਕੇ ਵੀਰ ਦਊਗਾ ਜਾਓ।
ਬਾਕੀ ਵੀਰੇ ਇਹ ਵੀ ਆਪਣੇ ਪੂਰੀ ਗਾਰੰਟੀ ਆ, ਸੈਕਸ਼ਨ ਜਿਵੇਂ ਲੱਗਿਆ ਜੀ, ਨਾਰਮਲ ਨਹੀਂ ਲੱਗਿਆ, ਸੈਕਸ਼ਨ ਲੱਗਿਆ ਹੋਇਆ।
ਠੀਕ ਆ, ਬਾਦਲ ਬੋਲਦਾ। ਹੁਣ ਜਿਹੜੇ ਦੋ ਬੰਦੇ ਵੀਰ ਰੱਖਦਾ ਉਹ ਫਿਰ ਸੌ ਕੀ ਰੱਖਦਾ ਬੰਦਾ।
ਹਾਂ ਵੀਰੇ, ਸੌ ਨਾਲ ਰੱਖਦਾ ਵੀਰੇ।
ਸੋ ਜਾਇਜ਼ ਗੱਲ ਸੀਮ ਦਾ ਅੱਜ ਕੱਲ੍ਹ ਦੋ ਸੌ ਭਰਾਉਣ ਦੀ ਵੈਸੇ ਇੱਕ ਕਹਿੰਦਾ ਭਾਵੇਂ ਚਾਰ ਸੌ ਲਾ ਕੇ ਵਧੀਆ ਭਰਾ ਲਈਏ। ਅੱਗੇ ਆਪਾਂ ਗੱਲ ਕਰਦੇ ਹਾਂ ਬੱਚੀ ਬਾਰੇ। ਤੇ ਜਿਹੜੀ ਵੀਰੇ ਆਪਾਂ ਬੱਚੀ ਦੇਖੀ ਜਾਂਦੇ ਇਹ,
ਇਹ ਵੀਰੇ ਪੰਜ ਮਹੀਨੇ ਦੀ ਉਮਰ ਆ, ਮਾਂ ਦੁੱਧ ਸੀਗਾ ਵੀਰੇ ਵੀਹ ਬਾਈ ਕਿਲੋ ਦਾ, ਤੇ ਵੀਰੇ ਆਪ ਹੈਗੀ ਆ ਡੈਨਮਾਰਕ ਚਾਲੀ ਇੱਕ ਅਠਾਈ ਦੀ।
ਠੀਕ ਹੈ ਠੀਕ ਹੈ ਠੀਕ ਹੈ। ਥਣ ਥਣ ਚਾਰ ਹੀ ਆ,
ਥਣ ਚਾਰ ਥਣ ਚਾਰ ਹੀ ਆ ਵੀਰੇ, ਦਿਖਾ ਦਿਓ ਕੈਮਰਾ ਮੈਂ, ਝੋਲੀ ਝੋਲੀ ਬਹੁਤ ਚੰਗੀ ਆ ਵੀਰੇ।
ਥਣ ਚਾਰ ਹੀ ਆ। ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਗਿਆਰਾਂ ਹਜ਼ਾਰ ਰੁਪਏ ਮਾਨਤਾ ਨੂੰ ਵੀਰੇ।
ਗੁੰਜਾਇਸ਼ ਹੋ ਜੂਗੀ। ਤੇ ਨੰਬਰ ਬੋਲ ਜੀ ਦੁਬਾਰਾ ਆਪਣਾ।
ਇੱਕ ਵੀਰੇ ਬੱਸੀ ਹੋ ਰਹੀ ਆਪਣੀ ਉਹਦੇ ਦਿਖਾਉਣੀ।
ਤੇ ਜਿਹੜੀ ਆਪਾਂ ਇਹ ਬੱਚੀ ਦੇਖੀ ਜਾਂਦੇ, ਇਹਦੀ ਉਮਰ ਕਿੰਨਾ ਕੁ, ਕੀ ਸਿਸਟਮ ਇਹਦਾ?
ਇਹਦੇ ਵੀਰੇ ਦਸ ਦਿਨ ਬਾਕੀ ਪਏ ਆ, ਮੂੰਹੋਂ ਇਹਨੇ ਵੀ ਦੁੱਖ ਦਾ ਦੰਦ ਕੱਢਿਆ ਵਾ,
ਠੀਕ ਹੈ ਠੀਕ ਹੈ, ਥੋੜੀ ਕੱਦ ਦਰਮਿਆਨੇ ਦੀ ਹੈਗੀ ਹੈ ਨਾ।
ਕੱਦ ਦਰਮਿਆਨੇ ਵੀਰੇ, ਉਮਰ ਹਿਸਾਬ ਨਾਲ ਹੀ ਹੋਣਾ, ਉਮਰ ਵੀ ਕਿਹੜੇ ਅਠਾਰਾਂ ਉੱਨੀ ਮਹੀਨੇ ਦੀ ਆ।
ਠੀਕ ਹੈ, ਕੀ ਕੀ ਰੇਟ ਰਹੂਗਾ ਇਹਦਾ?
ਹੈ ਵੀਰੇ, ਇਹਦਾ ਅਠੱਤੀ ਹਜ਼ਾਰ ਰੁਪਏ ਦੇਵਾਂਗੇ ਆਪਾਂ, ਅਠੱਤੀ ਹਜ਼ਾਰ, ਦਸ ਦਿਨ ਬਾਕੀ ਆ ਵੀਰੇ।
ਅਠੱਤੀ ਹਜ਼ਾਰ ਦੀ। ਸੂਣ 'ਚ ਦਸ ਦਿਨ ਰਹਿ ਗਏ ਹਨਾ।
ਆਪ ਵੀਰੇ ਹੈਗੇ ਡੈਨਮਾਰਕ ਦੀ ਤੇ ਅੱਗੇ ਵੀਰੇ ਇਹ ਵੀ ਲੱਗਿਆ ਇਹਦੇ ਜਰਸੀ ਦਾ।
ਠੀਕ ਹੈ, ਜਰਸੀ ਦਾ। ਠੀਕ ਹੈ,
ਬਾਕੀ ਵੀਰੇ ਸੀਲ ਸਾਊ ਜਿਵੇਂ ਕਾਨੂੰਨ ਵਸਿਆ, ਸਾਨੂੰ ਬਹੁਤ ਚੰਗਾ ਲੱਗਿਆ ਗਾ।
ਮਤਲਬ ਕੱਲੀ ਖੁੱਲੀ ਫਿਰਦੇ ਨੇ ਜਾਂ ਕੋਈ ਬਾਤ ਕੋ ਮਰਜ਼ੀ ਖਾਵੇ ਪੀਵੇ, ਹਨਾ?
ਮੈਂ ਕਹਿੰਦਾ ਜਿਵੇਂ ਮਰਜ਼ੀ ਆ, ਖੁੱਲੀ ਫਿਰਦੀ ਆ। ਅੱਗੇ ਦੇਖੀ ਫਿਰ, ਦੇਖੀ ਦੇਖੀ ਦੇਖੀ।
ਠੀਕ ਹੈ, ਤੇ ਨੰਬਰ ਆ ਗਿਆ ਆਪਣਾ ਉਨਾਸੀ ਸੱਤ ਸੌ ਬੱਤੀ ਤੇਤੀ ਚਾਰ ਇਕਤਾਲੀ।
ਮੈਂ ਫਿਰ ਲੇਵੇ ਦੇ ਮਾਰ ਕੇ ਦਿਖਾ ਦੇ।
ਥਣ ਲੇਵੇ ਸਾਫ ਸੁਥਰੀ ਆ।
ਫਾੜੀ ਵਾਲਾ ਲੇਵਾ ਵੀ।
ਤਿੰਨ ਦਿਖਾ ਦੇ ਬਹਿੜਾ ਸੂਣ ਵਾਲੇ, ਇੱਕ ਗੱਭਣ ਵੱਛੀ ਤੇ ਇੱਕ ਪਾਲਕ ਵੱਛੀ। ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ।